ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਵਿਖੇ, ਜਿੱਥੇ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਜਿੱਥੇ ਆਪ ਜੀ ਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਨਿਵੇਕਲੀ ਜਿਹੜੀ ਹੈ ਪਹਿਲ ਇੱਥੇ ਕੀਤੀ ਗਈ ਹੈ।
ਇਹ ਪਾਵਨ ਪਵਿੱਤਰ ਸਥਾਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਮੁਬਾਰਕ ਹਨ। ਇਹ ਪਾਵਨ ਸਥਾਨ ਜੋ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਜੀ ਦੇ ਨਾਮ ਨਾਲ ਸਿੱਖ ਸੰਗਤਾਂ ਵਿੱਚ ਜਾਣਿਆ ਜਾਂਦਾ। ਜਿਹੜਾ ਉਹ ਇੱਥੇ ਕੋਹੜੀ ਜਿਹੜੇ ਨੇ ਉਹ ਆਣ ਕੇ ਇਸ਼ਨਾਨ ਕਰਦੇ ਨੇ ਤੇ ਇੱਥੋਂ ਕੋਹੜ ਵੀ ਜਿਹੜਾ ਉਹ ਸੱਚੇ ਪਾਤਸ਼ਾਹ ਦੇ ਬਚਨਾਂ ਨਾਲ ਦੂਰ ਹੁੰਦਾ।
ਦੂਰ ਹੁੰਦਾ।
ਅੱਜ ਵੀ ਸ਼ਰਧਾਵਾਨ ਸਿੱਖ ਜਿਹੜੇ ਨੇ ਉਹ ਇਹਦਾ ਲਾਭ ਲੈਂਦੇ ਨੇ, ਰੋਗਾਂ ਨੂੰ ਦੂਰ ਕਰਦੇ ਇਸ਼ਨਾਨ ਕਰਕੇ।
ਸੰਨ 2013 ਦੇ ਵਿੱਚ ਔਰਗੈਨਿਕ ਖੇਤੀ ਦਾ ਜਿਹੜਾ ਪ੍ਰੋਜੈਕਟ ਉਲੀਕਿਆ ਗਿਆ ਜੋ ਕਿ ਇਸ ਜ਼ਮੀਨ ਨੂੰ ਔਰਗੈਨਿਕ ਕਰਨ ਵਾਸਤੇ ਤਕਰੀਬਨ 2 ਸਾਲ ਦਾ ਸਮਾਂ ਲੱਗਾ।
ਜੀ। ਜੀ।
ਸੰਨ 2015 ਦੇ ਵਿੱਚ ਆਣ ਕੇ ਇਹਦੇ ਵਿੱਚ ਜਿਹੜੀ ਆ ਔਰਗੈਨਿਕ ਖੇਤੀ ਜਿਹੜੀ ਆ ਉਹ ਚਾਲੂ ਕੀਤੀ ਗਈ।
ਜੀ।
ਜਿਹੜੀ ਇੱਥੋਂ ਜਿਹੜੀ ਬਿਜਾਈ ਕਰਕੇ ਇਹਦੀ ਸਾਰੀ ਸਬਜ਼ੀ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰ ਦੇ ਵਿੱਚ ਜਿਹੜੀ ਆ ਭੇਜੀ ਜਾਂਦੀ ਰਹੀ ਇੱਥੋਂ।
ਇਹ ਉਸ ਸਮੇਂ ਸਾਡੇ ਪ੍ਰਧਾਨ ਸਾਹਿਬ ਹੀ ਜਥੇਦਾਰ ਅਵਤਾਰ ਸਿੰਘ ਮੱਕੜ ਜੀ, ਜਿਹੜੇ ਸਵਰਗਵਾਸ ਹੋ ਗਏ ਆ। ਇਹ ਬੇਸਿਕਲੀ ਉਹਨਾਂ ਦੀ ਦੇਣ ਸੀ।
ਜੀ।
ਉਹਨਾਂ ਦੇ ਅਸੀਂ ਧਿਆਨ 'ਚ ਲਿਆਂਦਾ ਸੀ ਕਿ ਕਿਉਂ ਨਾ ਇੱਥੇ ਕੁਦਰਤੀ ਖੇਤੀ ਜਿਹੜੀ ਸ਼ੁਰੂ ਕੀਤੀ ਜਾਵੇ, ਜਿਹੜੀ ਆ ਗੁਰੂ ਰਾਮਦਾਸ ਦੇ ਘਰ ਦੇ ਲੰਗਰ ਵਾਸਤੇ ਸਬਜ਼ੀਆਂ ਭੇਜੀਆਂ ਜਾਣ। ਉਸ ਵੇਲੇ ਮੱਕੜ ਸਾਹਿਬ ਨੇ ਆਪ ਆਣ ਕੇ ਇੱਥੇ ਇਹਨਾਂ ਦੀ ਸ਼ੁਰੂਆਤ ਕੀਤੀ।
ਸ਼ੁਰੂਆਤ ਕਰਵਾਈ। ਕਿ ਗੁਰਦੁਆਰਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰਗੈਨਿਕ ਖੇਤੀ ਜਿਹੜੀ ਉਹ ਕੀਤੀ ਜਾਂਦੀ ਹੈ। ਉੱਥੇ ਨਾਲ ਦੀ ਨਾਲ ਹੀ ਸਾਨੂੰ ਪਤਾ ਚੱਲਿਆ ਹੈ ਕਿ ਇਹ ਮੇਰੇ ਪਿੱਛੇ ਆਪ ਜੀ ਦੇਖ ਰਹੇ ਹੋ ਕਿ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਇੱਥੇ 1 ਏਕੜ ਦੇ ਵਿੱਚ ਜਿਹੜਾ ਹੈ ਉਹ ਜੰਗਲ ਲਗਾਇਆ ਗਿਆ ਹੈ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ। ਤੇ ਇੱਥੇ ਆਣ ਕੇ ਪਤਾ ਲੱਗਾ ਹੈ ਬਾਬਾ ਜੀ ਦੇ ਸੇਵਾਦਾਰ ਪਾਸੋਂ ਕਿ ਬਾਬਾ ਜੀ ਵੱਲੋਂ ਵਾਤਾਵਰਨ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਕਰਦੇ ਹੋਇਆਂ ਪੂਰੇ ਪੰਜਾਬ ਦੇ ਅੰਦਰ 327 ਬਾਗ ਜਿਹੜੇ ਨੇ, ਮਤਲਬ ਜੰਗਲ ਜਿਹੜੇ ਨੇ, ਇੱਦਾਂ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਲਗਾਏ ਗਏ ਨੇ।
ਤੁਸੀਂ ਦੇਖ ਰਹੇ ਹੋ ਆਪਣਾ ਪੰਜਾਬ ਤੇ ਮੈਂ ਮਲਕੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਵਿਖੇ, ਜਿੱਥੇ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਜਿੱਥੇ ਆਪ ਜੀ ਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਨਿਵੇਕਲੀ ਜਿਹੜੀ ਹੈ ਪਹਿਲ ਇੱਥੇ ਕੀਤੀ ਗਈ ਹੈ ਕਿ ਇੱਥੇ ਔਰਗੈਨਿਕ ਖੇਤੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਆਓ, ਔਰਗੈਨਿਕ ਖੇਤੀ ਦੇ ਬਾਰੇ ਆਪ ਜੀ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂਸਰ ਸਤਲਾਣੀ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਖੜੇ ਹਾਂ। ਸੰਗਤਾਂ ਨੂੰ ਔਰਗੈਨਿਕ ਖੇਤੀ ਬਾਰੇ ਜਿਹੜਾ ਹੈ ਉਹ ਦੱਸਣ ਵਾਸਤੇ ਅਸੀਂ ਅੱਜ ਦੀ ਵਿਜ਼ਿਟ ਕੀਤੀ ਹੈ ਚੈਨਲ ਦੀ ਕਿ ਗੁਰੂਸਰ ਸਤਲਾਣੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਔਰਗੈਨਿਕ ਖੇਤੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਆਪ ਜੀ ਕਿਰਪਾ ਕਰਕੇ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਤੇ ਗੁਰਦੁਆਰਾ ਸਾਹਿਬ ਕਿਸ ਜਗ੍ਹਾ ਤੇ ਸੁਸ਼ੋਭਿਤ ਹੈ, ਇਹ ਕਿਰਪਾ ਕਰਕੇ ਸੰਗਤਾਂ ਦੇ ਨਾਲ ਸਾਂਝਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਵਨ ਪਵਿੱਤਰ ਸਥਾਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਮੁਬਾਰਕ ਹਨ। ਇਹ ਪਾਵਨ ਸਥਾਨ ਜੋ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਜੀ ਦੇ ਨਾਮ ਨਾਲ ਸਿੱਖ ਸੰਗਤਾਂ ਵਿੱਚ ਜਾਣਿਆ ਜਾਂਦਾ ਔਰ ਪੁਰਾਤਨ ਇਤਿਹਾਸਕ ਗੁਰਦੁਆਰਾ ਸਾਹਿਬ ਹੈ।
ਜੀ।
ਇਸ ਪਾਵਨ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣਾ ਲਾਹੌਰ ਤੋਂ ਜਦ ਅੰਮ੍ਰਿਤਸਰ ਨੂੰ ਆਏ ਤਾਂ ਇੱਥੇ ਰਸਤੇ ਵਿੱਚ ਉਹਨਾਂ ਦਾ ਪੜਾਅ ਸੀ।
ਜੀ।
ਪੜਾਅ ਦਰ ਪੜਾਅ ਮਹਾਰਾਜ ਜਿਹੜੇ ਉਹ ਅੰਮ੍ਰਿਤਸਰ ਪਹੁੰਚਦੇ ਸਨ। ਸੋ ਇੱਕ ਪੜਾਅ ਇੱਥੇ ਵੀ ਉਹਨਾਂ ਨੇ ਇਸ ਪਾਵਨ ਸਥਾਨ ਤੇ ਕੀਤਾ। ਇਹ ਪਾਵਨ ਸਥਾਨ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ।
ਜੀ।
ਰਾਮ ਰਾਜੇ ਦੇ ਮਹਾਵਾਕਾਂ ਅਨੁਸਾਰ, ਸਤਿਗੁਰੂ ਦੀ ਬਾਣੀ ਅਨੁਸਾਰ ਬੜਾ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਮਹਾਰਾਜ ਜਦ ਆਣ ਕੇ ਆਪਣੇ ਆਸਣ ਲਾਏ ਤਾਂ ਨਾਲ ਉਹਨਾਂ ਦੇ ਸਿੱਖ ਸੰਗਤਾਂ ਵੀ ਨਾਲ ਸੀ। ਸੋ ਇੱਥੇ ਸਿੱਖਾਂ ਨੂੰ ਮਹਾਰਾਜ ਜੀ ਨੇ ਜਿਹੜਾ ਉਹ ਜਲ ਵਾਸਤੇ, ਜਲ ਦੀ ਭਾਲ ਕਰਨ ਵਾਸਤੇ ਤੋਰਿਆ। ਭਾਈ ਸਾਹਿਬ ਭਾਈ ਜੇਠਾ ਜੀ ਉਹਨਾਂ ਦੇ ਨਾਲ ਸਨ ਉਸ ਵੇਲੇ ਸਿੱਖ।
ਔਰ ਹੋਰ ਵੀ ਸਿੱਖ ਨਾਲ ਸਨ, ਬਾਬਾ ਬਿਧੀ ਚੰਦ ਵੀ ਨਾਲ ਸੀ ਉਸ ਵੇਲੇ।
ਜੀ, ਜੀ।
ਸਿੱਖ ਸੰਗਤਾਂ ਨਾਲ ਸੀ। ਤਾਂ ਭਾਈ ਜੇਠਾ ਜੀ ਹੁਕਮ ਪਾ ਕੇ ਸਤਿਗੁਰੂ ਦਾ ਜਦ ਪਾਣੀ ਦੀ ਭਾਲ ਵਿੱਚ ਨਿਕਲੇ, ਜਲ ਦੀ ਭਾਲ ਵਿੱਚ ਨਿਕਲਣ ਲੱਗੇ, ਤਾਂ ਅਜੇ 2 ਫਰਲਾਂਗ ਅੱਗੇ ਗਏ ਨੇ ਤਾਂ ਜਿੱਥੇ ਹੁਣ ਸਰੋਵਰ ਹੈ, ਇੱਥੇ ਛਪੜੀ ਸੀ ਉਸ ਵੇਲੇ, ਕੱਚੀ ਢਾਬ ਜਿਹਨੂੰ ਕਿਹਾ ਜਾਂਦਾ।
ਜੀ। ਜੀ, ਜੀ।
ਉਹ ਕੱਚੀ ਢਾਬ ਵਿੱਚ ਪਾਣੀ ਖੜ੍ਹਾ ਸੀ ਤੇ ਉਸ ਕੱਚੀ ਢਾਬ ਨੂੰ ਜਦ ਦੇਖਿਆ ਨਾ ਭਾਈ ਸਾਹਿਬ ਭਾਈ ਜੇਠਾ ਜੀ ਨੇ, ਤਾਂ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਣ ਕੇ ਕਿਹਾ, ਜੀ ਜਲ ਤਾਂ ਬਹੁਤ ਨੇੜੇ ਹੈ, ਪਰ ਹੈ ਜਿਹੜਾ ਉਹ ਪਸ਼ੂਆਂ ਨੇ ਹੰਘਾਲਿਆ ਹੋਇਆ ਜਲ ਤਾਂ ਹੈ। ਮਹਾਰਾਜ ਨੇ ਸਹਿ ਸੁਭਾਅ ਹੀ ਉਸ ਵੇਲੇ ਬਚਨ ਕੀਤਾ ਕਿ ਇਹ ਜਲ ਜਿਹੜਾ ਹੈ ਉਹ ਗੰਦਾ ਨਹੀਂ, ਇਹ ਬਹੁਤ ਪਵਿੱਤਰ ਜਲ ਹੈ। ਇਹ ਜਿਹੜਾ ਪਾਵਨ ਪਵਿੱਤਰ ਅਸਥਾਨ ਹੈ, ਇਹ ਗੁਰੂਸਰ ਨਾਲ ਹੀ ਜਾਣਿਆ ਜਾਵੇਗਾ, ਇਹ ਵੱਡਾ ਸਰੋਵਰ ਬਣੇਗਾ ਇੱਕ ਦਿਨ। ਤਾਂ ਮਹਾਰਾਜ ਨੇ ਜਿਹੜੇ ਬਚਨ ਕੀਤੇ, ਉਹ ਪੰਥ ਪ੍ਰਕਾਸ਼ ਦੇ ਕਰਤਾ ਨੇ ਪੰਥ ਪ੍ਰਕਾਸ਼ ਵਿੱਚ ਅੰਕਿਤ ਕੀਤੇ ਨੇ। ਉੱਤਮ ਜਲ ਇਹ ਗੁਰਸਰ ਭਾਰੀ, ਇਹ ਮੱਜਨ ਸਭ ਸੰਕਟ ਟਾਰੀ।
ਜੀ।
ਮਹਾਰਾਜ ਨੇ ਕਿਰਪਾ ਕਰਕੇ ਵਰ ਦਿੱਤਾ ਕਿ ਇਹ ਜਿਹੜਾ ਸਰੋਵਰ ਬਣੇਗਾ, ਗੁਰੂਸਰ ਨਾਲ ਮਸ਼ਹੂਰ ਹੋਵੇਗਾ, ਜਾਣਿਆ ਜਾਵੇਗਾ ਅਤੇ ਜਿਹੜਾ ਵੀ ਇੱਥੇ ਸ਼ਰਧਾ ਭਾਵਨਾ ਨਾਲ ਆਣ ਕੇ ਇਸ਼ਨਾਨ ਕਰੇਗਾ, ਉਹਦੇ ਜਿਹੜੇ ਸਰੀਰਕ ਰੋਗ ਨੇ ਉਹ ਦੂਰ ਹੋਣਗੇ। ਤੇ ਜਿਹੜੇ ਇੱਥੇ ਅੱਜ ਵੀ ਸ਼ਰਧਾ ਨਾਲ ਇਸ਼ਨਾਨ ਕਰਦੇ ਨੇ, ਖਾਸ ਕਰਕੇ ਚਮੜੀ ਦੇ ਰੋਗਾਂ ਵਾਲੇ, ਉਹਨਾਂ ਦੇ ਅੱਜ ਵੀ ਰੋਗ ਜਿਹੜੇ ਨੇ ਉਹ ਦੂਰ ਹੁੰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਵੀ ਇਹ ਜਲ ਵਰਤੋ। ਇੱਥੋਂ ਹੀ ਸਿੱਖਾਂ ਨੇ ਜਲ ਵਰਤਿਆ, ਇੱਥੇ ਮਹਾਰਾਜ ਵੀ ਇਸ਼ਨਾਨ ਕੀਤਾ। ਇੱਕ ਕੋਹੜੀ ਆਇਆ, ਉਹਨੂੰ ਕੋਹੜ ਦਾ ਰੋਗ ਸੀ। ਆਣ ਕੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ ਤਾਂ ਨਮਸਕਾਰ ਕਰਕੇ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ, ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਦੇ ਛੇਵੇਂ ਵਾਰਸ ਹੋ, ਛੇਵੀਂ ਜੋਤ ਹੋ, ਕਿਰਪਾ ਕਰੋ, ਮਿਹਰ ਕਰੋ ਮੇਰੇ ਤੇ, ਤੇ ਮੈਨੂੰ ਜਿਹੜਾ ਤੰਦਰੁਸਤੀ ਬਖਸ਼ਿਸ਼ ਕਰੋ। ਮਹਾਰਾਜ ਨੇ ਕਿਹਾ, ਭਾਈ, ਇਸ ਛਪੜੀ ਵਿੱਚ ਇਸ਼ਨਾਨ ਕਰ ਲਾ ਤੇ ਤੇਰਾ ਰੋਗ ਇਹ ਦੂਰ ਹੋ ਜਾਏਗਾ। ਇੱਥੇ ਫਿਰ ਉਹ ਕੋਹੜੀ ਰਾਜੀ ਹੋਇਆ। ਤਾਂ ਉਹਦੇ ਤੋਂ ਬਾਅਦ ਫਿਰ ਜਿਹੜਾ ਉਹ ਇੱਥੇ ਕੋਹੜੀ ਜਿਹੜੇ ਨੇ ਉਹ ਆਣ ਕੇ ਇਸ਼ਨਾਨ ਕਰਦੇ ਨੇ ਤੇ ਇੱਥੋਂ ਕੋਹੜ ਵੀ ਜਿਹੜਾ ਉਹ ਸੱਚੇ ਪਾਤਸ਼ਾਹ ਦੇ ਬਚਨਾਂ ਨਾਲ ਦੂਰ ਹੁੰਦਾ।
ਦੂਰ ਹੁੰਦਾ।
ਅੱਜ ਵੀ ਸ਼ਰਧਾਵਾਨ ਸਿੱਖ ਜਿਹੜੇ ਨੇ ਉਹ ਇਹਦਾ ਲਾਭ ਲੈਂਦੇ ਨੇ, ਰੋਗਾਂ ਨੂੰ ਦੂਰ ਕਰਦੇ ਇਸ਼ਨਾਨ ਕਰਕੇ। ਜਿੱਥੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਦੀ ਟੁੱਬੀ ਮਾਰ ਕੇ ਸ਼ਰਧਾ ਵੀ ਪੂਰਵਕ ਜਿਹੜਾ ਸੰਗਤਾਂ ਨੇ ਉਹ ਸਰੀਰਕ ਰੋਗ ਦੂਰ ਕਰਦੀਆਂ ਨੇ, ਉੱਥੇ ਨਾਲ ਹੀ ਜਿੱਥੇ ਸੱਚੇ ਪਾਤਸ਼ਾਹ ਨੇ ਚੌਂਕੜਾ ਮਾਰਿਆ ਸੀ, ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਕੇ ਸੰਗਤਾਂ ਅੱਜ ਵੀ ਜਿਹੜਾ ਨੇ ਉਹ ਮਨੋਰੋਗ ਜਿਹੜੇ ਨੇ ਉਹ ਦੂਰ ਕਰਦੀਆਂ ਨੇ। ਇਸੇ ਦੋਨੇ ਹੀ ਤਰ੍ਹਾਂ ਦਾ, ਕਿਉਂਕਿ ਸਰੀਰ ਦੋ ਤਰ੍ਹਾਂ ਦੇ ਪਾਰਟ ਨੇ ਮਨੁੱਖ ਦੇ, ਜੀ। ਪਰ ਦੋਵਾਂ ਦਾ ਹੀ ਮਹਾਰਾਜ ਨੇ ਇੱਥੇ ਕਿਰਪਾ ਕੀਤੀ ਹੈ।
ਕਰਕੇ ਜਿਹੜਾ
ਸਰੀਰਕ ਰੋਗ ਵੀ ਦੂਰ ਹੁੰਦੇ ਨੇ, ਮਨੋਰੋਗ ਵੀ ਦੂਰ ਹੁੰਦੇ ਨੇ।
ਜੀ, ਜੀ।
ਇਸ ਕਰਕੇ ਗੁਰੂ ਸਤਿਗੁਰੂ ਨੇ ਬੜੀ ਮਿਹਰ ਕੀਤੀ ਹੈ, ਪਾਵਨ ਸਥਾਨ ਨੂੰ ਬਹੁਤ ਵਰ ਦਿੱਤੇ ਸੱਚੇ ਪਾਤਸ਼ਾਹ ਨੇ ਕਿ ਜਿਹੜਾ ਵੀ ਸ਼ਰਧਾ ਭਾਵਨਾ ਨਾਲ ਆ ਕੇ ਇੱਥੇ ਇਸ਼ਨਾਨ ਕਰੇਗਾ, ਮੱਥਾ ਟੇਕੇਗਾ, ਬਾਣੀ ਪੜ੍ਹੇਗਾ, ਉਹਦਾ ਉਧਾਰ ਹੋ ਜਾਵੇਗਾ। ਤਾਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਨੂੰ ਪਤਾ ਲੱਗਾ ਦੂਰ ਦੁਰਾਡੇ ਤੋਂ ਸੰਗਤਾਂ ਆਈਆਂ, ਦਰਸ਼ਨ ਦੀਦਾਰੇ ਕੀਤੇ ਮਹਾਰਾਜ ਦੇ, ਆਪਣੇ ਬਚਨ ਜਿਹੜੇ ਨੇ ਸਤਿਗੁਰਾਂ ਨੂੰ ਦੱਸ ਕੇ ਉਹਨਾਂ ਨੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਲਾਕਾ ਨਿਵਾਸੀ ਸੰਗਤ ਨੇ ਇੱਕ ਆਪਣਾ ਦੁੱਖ ਦੱਸਿਆ ਕਿ ਮਹਾਰਾਜ, ਤੁਸੀਂ ਸਬੱਬ ਨਾਲ ਆਏ ਹੋ, ਤੁਹਾਡੇ ਦਰਸ਼ਨ ਹੋਏ ਨੇ, ਬੜੀ ਖੁਸ਼ੀ ਹੋਈ ਆ, ਕਿਰਪਾ ਕਰੋ ਤੇ ਸਾਡਾ ਇਹ ਦੁੱਖ ਦੂਰ ਕਰ ਦਿਓ, ਨਿਵਰਤ ਕਰ ਦਿਓ। ਮਹਾਰਾਜ ਨੇ ਪੁੱਛਿਆ ਕਿਹੜਾ? ਕਹਿਣ ਲੱਗੇ ਜੀ ਇਸ ਇਲਾਕੇ ਦਾ ਚੌਧਰੀ ਜਿਹੜਾ ਹੁਸ਼ਿਆਰ ਖਾਨ ਉਹਦਾ ਨਾਮ ਆ, ਉਹ ਬੜਾ ਨਿਰਦਈ ਇਨਸਾਨ ਹੈ, ਇਨਸਾਨੀਅਤ ਨੂੰ ਭੁੱਲਿਆ ਹੋਇਆ ਹੈ, ਇਸ ਕਰਕੇ ਪਸ਼ੂ ਬਿਰਤੀ ਵਾਲਾ ਇਨਸਾਨ ਹੈ। ਤਾਂ ਉਹਨੇ ਬਹੁਤ ਇਲਾਕਾ ਨਿਵਾਸੀ ਜਿਹੜੇ ਲੋਕ ਨੇ ਉਹਨਾਂ ਨੂੰ ਤੰਗ ਕੀਤਾ ਹੋਇਆ। ਮਹਾਰਾਜ ਕਿਰਪਾ ਕਰੋ ਤੇ ਉਹਦਾ ਜਿਹੜਾ ਉਹਨੂੰ ਸੁਧਾਰ ਦਿਓ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਮੰਨ ਕੇ ਉਹਨੂੰ ਸੁਨੇਹਾ ਭੇਜਿਆ। ਤਾਂ ਉਹ ਪਾਪੀ ਸੁਨੇਹਾ ਸਤਿਗੁਰੂ ਦਾ ਸੁਣਦਿਆਂ ਸਾਰ ਚੜ੍ਹਾਈ ਕਰਕੇ ਘੋੜੇ ਤੇ ਸਵਾਰ ਹੋ ਕੇ, ਸ਼ਸਤਰਧਾਰੀ ਹੋ ਕੇ, ਨਾਲ ਆਪਣੇ ਬੰਦੇ ਲੈ ਕੇ ਆਇਆ ਮਹਾਰਾਜ ਨਾਲ ਲੜਨ ਵਾਸਤੇ। ਹੰਕਾਰੀ ਸੀ, ਇਸ ਕਰਕੇ ਮਹਾਰਾਜ ਦੇ ਕੋਲ ਆਇਆ ਤਾਂ ਮਹਾਰਾਜ ਨੇ ਦੇਖਿਆ ਵੀ ਇਹ ਤਾਂ ਲੜਾਈ ਕਰਨ ਆਇਆ। ਤਾਂ ਉਸ ਵੇਲੇ ਫਿਰ ਗੁਰੂ ਨਾਨਕ ਦੇ ਘਰ ਦਾ ਇਹ ਨਿਯਮ ਆ ਕਿ ਜਿਹੜਾ ਵੀ ਜਿੱਦਾਂ ਵੀ ਕੋਈ ਆਵੇ, ਉਦਾਂ ਦਾ ਹੀ ਉਹਨੂੰ ਜਿਹੜਾ ਉਹ ਪ੍ਰਸ਼ਾਦ ਦਿੱਤਾ ਜਾਂਦਾ।
ਜਵਾਬ ਦਿੱਤਾ ਜਾਂਦਾ। ਜੀ, ਜੀ, ਜੀ।
ਇਸ ਕਰਕੇ ਮਹਾਰਾਜ ਫਿਰ ਆਪ ਵੀ ਘੋੜੇ ਤੇ ਸਵਾਰ ਹੋਏ। ਇੱਥੇ ਝੜਪ ਹੋਈ ਹੈ, ਜੰਗ ਉਹਨਾਂ ਦੇ ਭਾਵੇਂ ਚਾਰ ਜੰਗਾਂ ਹੀ ਉਹਨਾਂ ਦੀਆਂ ਮਸ਼ਹੂਰ ਨੇ ਇਤਿਹਾਸ ਵਿੱਚ, ਛੋਟੀਆਂ ਜੰਗਾਂ ਉਹਨਾਂ ਦੀਆਂ ਜਿਹੜੀਆਂ ਅੰਕਿਤ ਨਹੀਂ ਕੀਤੀਆਂ ਗਈਆਂ। ਜੀ। ਪਰ ਛੋਟੀਆਂ ਛੋਟੀਆਂ ਜੰਗਾਂ ਜਿਹੜੀਆਂ ਨੇ ਜਾਂ ਜਿਹੜੇ ਯੁੱਧ ਨੇ ਜਾਂ ਜਿਹੜੇ ਉਹਨਾਂ ਦੀਆਂ ਝੜਪਾਂ ਨੇ, ਉਹਨਾਂ ਦੇ ਵਿੱਚ ਵੀ ਇੱਕ ਝੜਪ ਸੀ ਇੱਥੇ ਹੋਈ, ਉਹਦੇ ਵਿੱਚ ਹੁਸ਼ਿਆਰ ਖਾਨ ਗਾਜ਼ੀ ਨੂੰ ਮਹਾਰਾਜ ਨੇ ਜਿਹੜਾ ਮਾਰਿਆ।
ਜੀ, ਜੀ। ਮਾਰਿਆ।
ਇੱਥੇ ਜਿਹੜਾ ਉਹ ਬਦੀ ਦੀ ਹਾਰ ਹੋਈ ਤੇ ਨੇਕੀ ਦੀ ਜਿੱਤ ਹੋਣ ਕਰਕੇ ਹੀ ਇਹਦਾ ਨਾਂ ਜਿਹੜਾ ਉਹ ਸਤਲਾਣੀ ਸਾਹਿਬ ਪਿਆ ਜੀ।
ਜੀ।
ਇਸ ਕਰਕੇ ਗੁਰਦੇਵ ਸੱਚੇ ਪਾਤਸ਼ਾਹ ਦਾ ਬੜਾ ਪਵਿੱਤਰ ਸਥਾਨ ਆ। ਇੱਥੇ ਜਿਹੜਾ ਵੀ ਸ਼ਰਧਾ ਨਾਲ, ਭਾਵਨਾ ਨਾਲ ਅੱਜ ਵੀ ਆਉਂਦਾ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੱਥੇ ਦੋ ਸਤਿਗੁਰਾਂ ਦੇ ਤਿਉਹਾਰ ਮਨਾਏ ਜਾਂਦੇ ਨੇ। ਇੱਕ ਤਾਂ ਮਹਾਰਾਜ ਛੇਵੇਂ ਪਾਤਸ਼ਾਹ ਜੀ ਦਾ ਜਿਹੜਾ ਹਾੜ ਦੇ ਮਹੀਨੇ ਵਿੱਚ ਆਉਂਦਾ ਆਪਣਾ ਪ੍ਰਕਾਸ਼ ਗੁਰਪੁਰਬ, ਤੇ ਦੂਜਾ ਜਿਹੜਾ ਹੈ ਸਾਲਾਨਾ ਜੋੜ ਮੇਲਾ, ਜਿਸ ਦਿਨ ਮਹਾਰਾਜ ਇੱਥੇ ਪਵਿੱਤਰ ਚਰਨ ਪਾਏ, ਉਸ ਦਿਹਾੜੇ ਨੂੰ ਬੜਾ ਸ਼ਰਧਾ ਪੂਰਵਕ ਜਿਹੜਾ ਉਹ ਸੰਗਤਾਂ ਵੱਲੋਂ ਮਨਾਇਆ ਜਾਂਦਾ।
ਜੀ, ਜੀ।
ਉਹ ਮੱਘਰ ਦੇ ਮਹੀਨੇ ਵਿੱਚ ਆਉਂਦਾ ਜੀ।
ਜੀ, ਜੀ।
ਇਹ ਦੋ ਦਿਹਾੜੇ ਮਨਾਏ ਜਾਂਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵੇਲੇ ਪ੍ਰਬੰਧ ਅਧੀਨ ਉਹਨਾਂ ਦੇ ਚੱਲ ਰਿਹਾ। ਸੋ ਮਾਨਯੋਗ ਮੈਨੇਜਰ ਸਾਹਿਬ ਜਿਹੜੇ ਇਸ ਵੇਲੇ ਮੌਜੂਦ ਨੇ, ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਵੇਰਕਾ, ਉਹਨਾਂ ਵੱਲੋਂ ਬੜੇ ਚੰਗੇ ਤਰੀਕੇ ਨਾਲ ਜਿਹੜਾ ਉਹ ਸੰਗਤਾਂ ਨਾਲ ਵੀ ਪੇਸ਼ ਆਉਂਦੇ ਨੇ, ਤਾਂ ਉਂਝ ਵੀ ਉਹਨਾਂ ਦੇ ਕੋਲ ਬੜਾ ਤਜਰਬਾ, ਪੁਰਾਣੇ ਇੱਥੇ ਰਹੇ ਨੇ।
ਜੀ।
ਇਸ ਕਰਕੇ ਉਹਨਾਂ ਦੇ ਅੰਦਰ ਸ਼ਰਧਾ ਭਾਵਨਾ ਵੀ ਹੈ। ਤਾਂ ਬਹੁਤ ਸਾਰੇ ਜਿਹੜੇ ਰੁਕੇ ਹੋਏ ਕੰਮ ਸੀ ਲੰਮੇ ਸਮੇਂ ਤੋਂ, ਉਹ ਵੀ ਹੁਣ ਜਿਹੜੇ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ, ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਸ਼੍ਰੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਰਾਹੀਂ ਜਿਹੜੀਆਂ ਸੰਗਤਾਂ ਦੀਆਂ ਉਹ ਸੇਵਾਵਾਂ ਚੱਲ ਰਹੀਆਂ ਨੇ ਜੀ ਇਸ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਵੱਲੋਂ।
ਜੀ, ਜੀ। ਜੀ, ਜੀ।
ਸੋ ਗੁਰੂ ਮਹਾਰਾਜ ਜੀ ਦੇ ਸਿੱਖ ਸੇਵਾ ਕਰਕੇ ਲਾਹਾ ਲੈ ਰਹੇ ਨੇ। ਇਹ ਜੀ ਪਾਵਨ ਸਥਾਨ ਮੇਨ ਰੋਡ ਜਿਹੜਾ ਜਿਸ ਵੇਲੇ ਅਟਾਰੀ ਬਾਰਡਰ ਨੂੰ ਜਾਂਦਾ ਜੀ ਅੰਮ੍ਰਿਤਸਰ ਤੋਂ, ਉਸ ਤੋਂ 3 ਕਿਲੋਮੀਟਰ ਦੀ ਦੂਰੀ ਤੇ ਘਰਿੰਡਾ ਥਾਣਾ ਅੱਡਾ ਹੈ।
ਜੀ।
ਉਸ ਘਰਿੰਡੇ ਅੱਡੇ ਤੋਂ 3 ਕਿਲੋਮੀਟਰ ਲਗਭਗ ਦੂਰੀ ਤੇ ਪਾਵਨ ਸਥਾਨ ਸਥਿਤ ਹੈ ਸਤਿਗੁਰਾਂ ਦਾ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਆਣ ਕੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੀਆਂ ਨੇ, ਗੁਰੂ ਮਹਾਰਾਜ ਉਹਨਾਂ ਦੇ ਮਨੋਂ ਤੇ ਸਰੀਰਕ ਜਿਹੜੇ ਰੋਗ ਨੇ ਉਹ ਦੂਰ ਕਰਦੇ ਨੇ। ਸੋ ਸੰਗਤਾਂ ਲਾਹਾ ਲੈ ਰਹੀਆਂ ਨੇ। ਗੁਰਦੇਵ ਸੱਚੇ ਪਾਤਸ਼ਾਹ ਮਹਾਰਾਜ ਸਭਨਾਂ ਤੇ ਕਿਰਪਾ ਕਰਦੇ ਨੇ। ਔਰ ਇੱਥੇ ਇੱਕ ਨਾਲ ਇਹ ਵੀ ਬੇਨਤੀ ਹੈ ਜੀ ਕਿ ਜਿਹੜੀ ਖੇਤੀ ਆ, ਲਗਭਗ 375 ਕਿੱਲਾ ਜ਼ਮੀਨ ਆ ਗੁਰਦੁਆਰਾ ਸਾਹਿਬ ਦੀ, ਜਿਹੜੇ ਸਾਰੀ ਇੱਕ ਵੇਲੇ ਵਾਹੀਯੋਗ ਹੈ।
ਜੀ ਜੀ।
ਸੋ ਉਹਦੇ ਵਿੱਚ ਔਰਗੈਨਿਕ ਜਿਹੜੀ ਖੇਤੀ ਆ ਉਹ ਵੀ ਕੀਤੀ ਜਾਂਦੀ ਆ। ਜਿਵੇਂ ਤੁਸੀਂ ਬੇਨਤੀ ਕੀਤੀ ਪਹਿਲਾਂ ਹੀ ਜਿਹੜਾ ਉਹ ਬੋਲਿਆ ਭਈ ਲੋਕਾਂ ਦੇ ਜਾਂ ਸੰਗਤਾਂ ਦੇ ਜਿਹੜਾ ਉਹ ਤੰਦਰੁਸਤ ਰਹਿਣ ਵਾਸਤੇ ਗੁਰਦੁਆਰਾ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਬੜਾ ਵੱਡਾ ਇੱਕ ਉਪਰਾਲਾ ਹੈ ਜੋ ਆਰੰਭਿਆ ਹੋਇਆ ਤੇ ਚੱਲ ਰਿਹਾ ਹੈ ਗੁਰੂ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ।
ਜੀ, ਜੀ। ਜੀ, ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਸਰੋਵਰ ਦੇ ਕੰਢੇ ਤੇ ਦਰਸ਼ਨ ਕਰ ਰਹੇ ਹਾਂ। ਤਪ ਸਥਾਨ ਸੁਸ਼ੋਭਿਤ ਹੈ ਜੋ ਗੁਰੂਸਰ ਸਤਲਾਣੀ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਕੰਢੇ ਤੇ ਹੈ। ਇੱਥੋਂ ਦਾ ਜੋ ਤਪ ਸਥਾਨ ਬਣਾਇਆ ਗਿਆ ਹੈ, ਇਹਦਾ ਇਤਿਹਾਸ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇੱਥੇ ਲਿਖਿਆ ਗਿਆ ਹੈ, ਉਹਦੇ ਮੁਤਾਬਕ ਹੈ ਕਿ ਸਰੋਵਰ ਦੇ ਕੰਢੇ ਤੇ ਅਸਥਾਨ ਹੈ। ਇੱਥੇ ਬੈਠ ਕੇ ਮਹਾਤਪਸਵੀ ਸੰਤ ਬਾਬਾ ਬਸਤੀ ਰਾਮ ਜੀ, ਮਹੰਤ ਸੇਵਾ ਸਿੰਘ ਜੀ, ਸੰਤ ਬਾਬਾ ਕੁੰਮਾ ਸਿੰਘ ਜੀ, ਸੰਤ ਬਾਬਾ ਵੀਰ ਸਿੰਘ ਜੀ, ਸੰਤ ਬਾਬਾ ਗੁਰਮੁਖ ਸਿੰਘ ਜੀ, ਬਾਬਾ ਕਿਰਪਾ ਸਿੰਘ ਜੀ ਤਪ ਕਰਿਆ ਕਰਦੇ ਸਨ ਤੇ ਇਸ ਸਥਾਨ ਤੇ ਸੇਵਾ ਕਰਿਆ ਕਰਦੇ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਬਾ ਕੁੰਮਾ ਸਿੰਘ ਜੀ ਦੇ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਸਨ ਅਤੇ ਉਹ ਸਾਲ ਵਿੱਚ ਕਈ ਵਾਰ ਇਸ ਸਥਾਨ ਦੇ ਦਰਸ਼ਨਾਂ ਨੂੰ ਆਇਆ ਕਰਦੇ ਸਨ। ਇਸ ਕੱਚੀ ਕੁਟੀਆ ਨੂੰ ਮਹਾਰਾਣੀ ਜਿੰਦ ਕੌਰ ਨੇ ਪੱਕਿਆ ਕਰਵਾਇਆ ਤੇ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਬਣਾਉਣ ਤੇ ਲੰਗਰ ਵਾਸਤੇ 1.25 ਲੱਖ ਰੁਪਈਆ ਜਿਹੜਾ ਉਹ ਭੇਟ ਵੀ ਕੀਤਾ। ਇਹ ਜੋ ਕੁਟੀਆ ਬਣੀ ਹੈ, ਜੋ ਸਰੋਵਰ ਦੇ ਕੰਢੇ ਤੇ ਸੁਸ਼ੋਭਿਤ ਹੈ, ਇਸ ਕੁਟੀਆ ਦਾ ਜਿਹੜਾ ਪਾਵਨ ਇਤਿਹਾਸ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂਸਰ ਸਤਲਾਣੀ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਦੀ ਪਾਵਨ ਪਵਿੱਤਰ ਧਰਤੀ, ਸਾਡੇ ਨਾਲ ਨੇ ਮੈਨੇਜਰ ਭਾਈ ਹਰਵਿੰਦਰ ਸਿੰਘ ਜੀ, ਜੋ ਗੁਰੂਸਰ ਸਤਲਾਣੀ ਸਾਹਿਬ ਵਿਖੇ ਬਤੌਰ ਮੈਨੇਜਰ ਦੀ ਸੇਵਾ ਨਿਭਾ ਰਹੇ ਨੇ, ਤੇ ਮੇਰੇ ਨਾਲ ਨੇ ਸਰਦਾਰ ਰਜਿੰਦਰ ਸਿੰਘ ਜੀ ਰੂਬੀ ਜੀ, ਐਡੀਸ਼ਨਲ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ।
ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਗੁਰੂਸਰ ਸਤਲਾਣੀ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਨਿਵੇਕਲੀ ਪਹਿਲ ਕੀਤੀ ਗਈ ਹੈ ਕਿ ਇੱਥੇ ਔਰਗੈਨਿਕ ਖੇਤੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਔਰਗੈਨਿਕ ਖੇਤੀ ਦੇ ਨਾਲ ਜੋ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਲੰਗਰ ਛਕਦੀਆਂ ਨੇ, ਉਹ ਔਰਗੈਨਿਕ ਖੇਤੀ ਦਾ ਹੀ ਰਾਹੀਂ ਜਿਹੜੀਆਂ ਸਬਜ਼ੀਆਂ ਤਿਆਰ ਹੁੰਦੀਆਂ ਨੇ, ਉਹਨਾਂ ਦਾ ਲੰਗਰ ਜਿਹੜਾ ਹੈ ਉਹ ਲਗਾਇਆ ਜਾਂਦਾ ਹੈ। ਮੈਂ ਮੈਨੇਜਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਮੈਨੇਜਰ ਸਾਹਿਬ, ਕਿੰਨਾ ਸਮਾਂ ਹੋ ਗਿਆ ਹੈ ਕਿ ਜੋ ਇੱਥੇ ਔਰਗੈਨਿਕ ਖੇਤੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਜੀ ਵਿਖੇ ਸੰਨ 2013 ਦੇ ਵਿੱਚ ਔਰਗੈਨਿਕ ਖੇਤੀ ਦਾ ਜਿਹੜਾ ਪ੍ਰੋਜੈਕਟ ਉਲੀਕਿਆ ਗਿਆ ਜੋ ਕਿ ਇਸ ਜ਼ਮੀਨ ਨੂੰ ਔਰਗੈਨਿਕ ਕਰਨ ਵਾਸਤੇ ਤਕਰੀਬਨ 2 ਸਾਲ ਦਾ ਸਮਾਂ ਲੱਗਾ।
ਜੀ, ਜੀ।
ਸੰਨ 2015 ਦੇ ਵਿੱਚ ਆਣ ਕੇ ਇਹਦੇ ਵਿੱਚ ਜਿਹੜੀ ਆ ਔਰਗੈਨਿਕ ਖੇਤੀ ਜਿਹੜੀ ਆ ਉਹ ਚਾਲੂ ਕੀਤੀ ਗਈ।
ਜੀ।
ਜਿਹੜੀ ਇੱਥੋਂ ਜਿਹੜੀ ਬਿਜਾਈ ਕਰਕੇ ਇਹਦੀ ਸਾਰੀ ਸਬਜ਼ੀ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰ ਦੇ ਵਿੱਚ ਜਿਹੜੀ ਆ ਭੇਜੀ ਜਾਂਦੀ ਰਹੀ ਇੱਥੋਂ।
ਜੀ, 2013 ਤੋਂ ਲੈ ਕੇ ਕਿੰਨਾ ਸਮਾਂ ਜਿਹੜੀ ਹੈ ਸੱਚਖੰਡ ਸਾਹਿਬ ਵਿਖੇ ਸਬਜ਼ੀ ਦੀ ਸੇਵਾ ਹੁਣ ਵੀ ਜਾਰੀ ਹੈ ਕਿ?
ਦਰਅਸਲ 'ਚ 2015 ਤੋਂ ਲੈ ਕੇ 2022 ਤੱਕ ਜਿਹੜੀ ਹੈ ਮਤਲਬ ਵੀ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਜਿਹੜੀ ਹੈ ਇਹ ਸਬਜ਼ੀ ਜਾਂਦੀ ਰਹੀ ਪਰ ਇਸ ਦੇ ਵਿੱਚ ਤੁਸੀਂ ਵੇਖ ਰਹੇ ਜੇ ਜਿਹੜਾ ਬਾਗ ਲੱਗਾ ਸੀ, ਉਸ ਦੌਰਾਨ ਸਰਕਾਰੀ ਮਾਹਿਰਾਂ ਦੀ ਰਾਏ ਅਨੁਸਾਰ ਜਿਹੜਾ ਮਤਲਬ ਵੀ ਇਸ ਦੇ ਵਿੱਚ ਉਹਨਾਂ ਨੇ 2022 ਚ ਆਣ ਕੇ ਆਖਿਆ ਵੀ ਇਹਦੇ ਵਿੱਚ ਹੁਣ ਖੇਤੀ ਜਿਹੜੀ ਆ ਨਹੀਂ ਕੀਤੀ ਜਾ ਸਕਦੀ, ਕਿਉਂਕਿ ਬਾਗ ਦੀ ਜਿਹੜੀ ਆ ਮਤਲਬ ਵੀ ਆਪਣਾ ਖਰਾਬ ਹੁੰਦਾ ਸੀ, ਬੂਟੇ ਵੱਡੇ ਹੋ ਗਏ ਸੀ, ਖਰਾਬ ਹੁੰਦੇ ਸੀ।
ਲਗਾਤਾਰ। ਜੀ। ਜੀ, ਜੀ।
ਇਸ ਕਰਕੇ ਜਿਹੜੀ ਆ ਫਿਰ ਉਸ ਤੋਂ ਬਾਅਦ ਜਿਹੜੀ ਆ ਉਹ ਔਰਗੈਨਿਕ ਖੇਤੀ ਜਿਹੜੀ ਆ ਬੰਦ ਕੀਤੀ ਗਈ। ਪਰ ਦਫ਼ਤਰ ਦੇ ਨਾਲ ਇਸ ਚੀਜ਼ ਦੀ ਲਿਖਾ ਪੜ੍ਹੀ ਚੱਲ ਰਹੀ ਹੈ। ਅਸੀਂ ਛੇਤੀ ਤਕਰੀਬਨ 10 ਏਕੜ ਦੇ ਵਿੱਚ ਜਿਹੜਾ ਮਤਲਬ ਵੀ ਔਰਗੈਨਿਕ ਖੇਤੀ ਸੱਚਖੰਡ ਹਰਿਮੰਦਰ ਸਾਹਿਬ ਵਾਸਤੇ ਜਿਹੜੀ ਆ ਸਬਜ਼ੀਆਂ ਦੀ ਬਹੁਤ ਛੇਤੀ ਚਾਲੂ ਕਰਨ ਜਾ ਰਹੇ ਹਾਂ।
ਫਿਰ ਦੁਬਾਰਾ ਕਰਾਂਗੇ।
ਹਾਂਜੀ।
ਮਤਲਬ ਉਹ ਇਹ ਦੱਸਿਆ ਤੁਸੀਂ ਕਿ ਖੇਤੀ ਇੱਕ ਵਾਰ ਜਿਹੜੀ ਉਹ ਚੱਲਦੀ ਸੀ, ਉਹ ਬੂਟੇ ਵੱਡੇ ਹੋਣ ਕਰਕੇ ਬਾਗ ਦੇ ਬੰਦ ਕਰ ਦਿੱਤੀ। ਤੇ ਹੁਣ ਕਿੱਦਾਂ ਜਿਹੜਾ ਆਪਾਂ
ਤਕਰੀਬਨ ਹੁਣ ਵੀ ਅਸੀਂ ਅਜੇ ਆਪਣੇ ਗੁਰਦੁਆਰਾ ਸਾਹਿਬ ਵਾਸਤੇ ਸਾਡੇ ਕੰਪਲੈਕਸ ਦੇ ਅੰਦਰ ਤਕਰੀਬਨ ਸਾਡੇ ਕੋਲ ਜਿਹੜੀ ਆ ਮਤਲਬ ਵੀ ਅੱਧੇ ਕਿੱਲੇ ਤੋਂ ਵੱਧ ਜਗ੍ਹਾ ਆ, ਜਿਹਦੇ ਵਿੱਚ ਅਸੀਂ ਗੁਰੂ ਘਰ ਦੇ ਲੰਗਰ ਵਾਸਤੇ ਜਿਹੜੀ ਆ ਔਰਗੈਨਿਕ ਖੇਤੀ ਕਰਦੇ ਹਾਂ।
ਜੀ, ਜੀ।
ਪਿਛਲੀਆਂ ਸਬਜ਼ੀਆਂ ਜਿਹੜੀਆਂ ਸਿਆਲ ਦੀਆਂ ਸੀ, ਉਹਨਾਂ ਦੇ ਵਿੱਚ ਅਸੀਂ ਫੁੱਲ ਗੋਭੀ, ਬੰਦ ਗੋਭੀ, ਗਾਜਰਾਂ, ਤਕਰੀਬਨ ਆਪਣੇ ਖਾਣ ਜੋਗੀਆਂ, ਗੁਰੂ ਘਰ ਦੇ ਲੰਗਰ 'ਚ ਵਰਤਣ ਜੋਗੀਆਂ ਸਬਜ਼ੀਆਂ ਦੀ ਜਿਹੜੀ ਆ ਬਿਜਾਈ ਕੀਤੀ ਸੀ। ਹੁਣ ਅਗਾਂਹ ਜਿਹੜੀਆਂ ਗਰਮੀਆਂ ਦੀਆਂ ਸਬਜ਼ੀਆਂ ਆ, ਉਹਨਾਂ ਦੀ ਵੀ ਤਕਰੀਬਨ ਜਿਹੜੀ ਆ ਬਿਜਾਈ ਕਰ ਦਿੱਤੀ ਗਈ ਆ, ਜਿਹਦੇ ਵਿੱਚ ਲੌਕੀ, ਗੋਲ ਕੱਦੂ, ਕਰੇਲੇ, ਘੀਆ, ਤੋਰੀ, ਤਕਰੀਬਨ ਆਦਿ ਸਬਜ਼ੀਆਂ ਜਿਹੜੀਆਂ ਉਹ ਅਸੀਂ ਲਾ ਦਿੱਤੀਆਂ ਗਈਆਂ। ਉਹ ਪਰੰਪਰਾ ਤਕਰੀਬਨ ਅਜੇ ਵੀ ਪਾਤਸ਼ਾਹ ਦੇ ਘਰ ਚੱਲ ਰਹੀ ਹੈ ਜੀ।
ਚੱਲ ਰਹੀ ਹੈ ਜੀ। ਬਹੁਤ ਵਧੀਆ ਜੀ। ਸਾਡੇ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਐਡੀਸ਼ਨਲ ਮੈਨੇਜਰ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਨੇਜਰ ਸਾਹਿਬ ਦੇ ਕੋਲ ਆ ਕੇ ਪਤਾ ਲੱਗਾ ਕਿ ਜਿਹੜੀ ਔਰਗੈਨਿਕ ਖੇਤੀ ਜਦੋਂ ਸ਼ੁਰੂਆਤ ਹੁੰਦੀ ਹੈ ਇੱਥੇ, ਉਦੋਂ ਆਪ ਜੀ ਸੇਵਾ ਇੱਥੇ ਨਿਭਾ ਰਹੇ ਸੀ। ਥੋੜ੍ਹਾ ਉਸ ਬਾਰੇ ਥੋੜ੍ਹਾ ਆਪਾਂ ਗੱਲ ਕਰੀਏ ਕਿ ਕਿਵੇਂ ਖੇਤੀ ਜਿਹੜੀ ਉਹ ਸ਼ੁਰੂ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਸ ਸਮੇਂ ਸਾਡੇ ਪ੍ਰਧਾਨ ਸਾਹਿਬ ਹੀ ਜਥੇਦਾਰ ਅਵਤਾਰ ਸਿੰਘ ਮੱਕੜ ਜੀ, ਜਿਹੜੇ ਸਵਰਗਵਾਸ ਹੋ ਗਏ ਆ। ਇਹ ਬੇਸਿਕਲੀ ਉਹਨਾਂ ਦੀ ਦੇਣ ਸੀ।
ਜੀ।
ਉਹਨਾਂ ਦੇ ਅਸੀਂ ਧਿਆਨ 'ਚ ਲਿਆਂਦਾ ਸੀ ਕਿ ਕਿਉਂ ਨਾ ਇੱਥੇ ਕੁਦਰਤੀ ਖੇਤੀ ਜਿਹੜੀ ਸ਼ੁਰੂ ਕੀਤੀ ਜਾਵੇ, ਜਿਹੜੀ ਆ ਗੁਰੂ ਰਾਮਦਾਸ ਦੇ ਘਰ ਦੇ ਲੰਗਰ ਵਾਸਤੇ ਸਬਜ਼ੀਆਂ ਭੇਜੀਆਂ ਜਾਣ। ਉਸ ਵੇਲੇ ਮੱਕੜ ਸਾਹਿਬ ਨੇ ਆਪ ਆਣ ਕੇ ਇੱਥੇ ਇਹਨਾਂ ਦੀ ਸ਼ੁਰੂਆਤ ਕੀਤੀ।
ਸ਼ੁਰੂਆਤ ਕਰਵਾਈ।
ਤੇ ਉਹਨਾਂ ਦੇ ਫਿਰ ਪ੍ਰਧਾਨਗੀ ਤੋਂ ਬਾਅਦ ਵੀ ਕੁਛ ਸਮਾਂ ਚੱਲਦੀ ਰਹੀ ਆ। ਬਾਗ ਦੀ ਫਿਰ ਜ਼ਿਆਦਾ ਫੈਲਾਅ ਹੋਣ ਕਰਕੇ, ਬਾਗ ਦੀ ਬਣਤਰ ਬਣਾਉਣ ਵਾਸਤੇ ਨਾਖਾਂ ਦੇ, ਉਹ ਫਿਰ ਇਹਦੇ ਵਿੱਚ ਕੁਦਰਤੀ ਜਿਹੜੀ ਖੇਤੀ ਹੈ, ਇਹਦੇ ਵਿੱਚ ਬੰਦ ਕਰਨੀ ਪਈ ਆ।
ਜੀ, ਜੀ। ਜੀ, ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਹਾਰਾਜ ਕਿਰਪਾ ਕਰੂਗਾ, ਫਿਰ ਸ਼ੁਰੂ ਹੋ ਰਹੀ ਆ।
ਜੀ, ਬਹੁਤ ਬਹੁਤ ਧੰਨਵਾਦ ਮੈਨੇਜਰ ਸਾਹਿਬ। ਮੈਨੇਜਰ ਸਾਹਿਬ ਨੇ ਜਿਵੇਂ ਦੱਸਿਆ ਕਿ ਬਾਗ ਦੇ ਜਿਹੜੇ ਬੂਟੇ ਨੇ ਉਹ ਵੱਡੇ ਹੋਣ ਕਾਰਨ ਖੇਤੀ ਮਾਹਰਾਂ ਨੇ ਜਿਹੜਾ ਹੈ ਉਹ ਇਹਦੇ ਵਿੱਚ ਖੇਤੀ ਬੰਦ, ਸਬਜ਼ੀ ਦੀ ਖੇਤੀ ਜਿਹੜੀ ਬੰਦ ਕਰਵਾ ਦਿੱਤੀ ਸੀ। ਫਿਰ ਵੀ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਹੈ ਰੋਜ਼ ਦੀ ਵਰਤੋਂ ਦੇ ਵਿੱਚ ਜਿਹੜੇ ਸਬਜ਼ੀਆਂ ਆਉਂਦੀਆਂ ਨੇ, ਉਹ ਅੰਦਰ ਕੰਪਲੈਕਸ ਦੇ ਅੰਦਰ ਜਿਹੜੀ ਹੈ ਉਹ ਤਕਰੀਬਨ ਅੱਧਾ ਕਿੱਲਾ ਜਗ੍ਹਾ ਜਿਹੜੀ ਹੈ, ਜਿੱਥੇ ਸਬਜ਼ੀ ਬੀਜ ਕੇ ਜਿਹੜੀ ਹੈ ਔਰਗੈਨਿਕ ਖੇਤੀ ਜਿਹੜੀ ਕੀਤੀ ਜਾ ਰਹੀ ਹੈ ਤੇ ਇਸ ਲੰਗਰ ਦੇ ਵਿੱਚ ਰੋਜ਼ਾਨਾ ਜਿਹੜਾ ਹੈ ਉਹ ਸਬਜ਼ੀਆਂ ਔਰਗੈਨਿਕ ਜਿਹੜੀਆਂ ਬਣ ਰਹੀਆਂ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਅੱਜ ਦਾ ਜਿਹੜਾ ਸਾਡਾ ਇਹ ਜਿਹੜੀ ਸਟੋਰੀ ਸੀ, ਉਹ ਔਰਗੈਨਿਕ ਖੇਤੀ ਤੇ ਸੀ ਕਿ ਵੇਖੋ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ, ਜਿੱਥੇ ਕਿ ਹਰ ਚੀਜ਼ ਜਿਹੜੀ ਆਪਾਂ ਖਾ ਰਹੇ ਹਾਂ ਉਹ ਮਿਲਾਵਟੀ ਹੈ, ਜਿਹਦੇ ਕਾਰਨ ਬਿਮਾਰੀਆਂ ਪੈਦਾ ਹੁੰਦੀਆਂ ਨੇ। ਤੇ ਗੁਰੂਸਰ ਸਤਲਾਣੀ ਸਾਹਿਬ ਵੱਲੋਂ ਜਿਹੜੀ ਇਹ ਬਹੁਤ ਵੱਡੀ ਪਹਿਲ ਕਦਮੀ ਹੈ, ਸ਼ਾਇਦ ਹੀ ਆਪ ਜੀ ਨੇ ਕਿਤੇ ਹੋਰ ਸੁਣਿਆ ਹੋਵੇਗਾ ਕਿ ਔਰਗੈਨਿਕ ਖੇਤੀ ਦੇ ਨਾਲ ਸਬਜ਼ੀਆਂ ਨੂੰ ਤਿਆਰ ਕਰਕੇ ਤੇ ਲੰਗਰ ਵਿੱਚ ਸੰਗਤਾਂ ਵਾਸਤੇ ਵਰਤਾਇਆ ਜਾਵੇ, ਬੜੀ ਵੱਡੀ ਗੱਲ ਹੈ। ਸੋ ਬਹੁਤ ਬਹੁਤ ਧੰਨਵਾਦ ਮੈਨੇਜਰ ਸਾਹਿਬ ਆਪ ਜੀ ਦਾ। ਸੰਗਤਾਂ ਨੂੰ ਫਿਰ ਬੇਨਤੀ ਕਰਾਂਗੇ ਕਿ ਜ਼ਰੂਰ ਆ ਕੇ ਇੱਕ ਵਾਰ ਗੁਰੂਸਰ ਸਤਲਾਣੀ ਸਾਹਿਬ ਵਿਖੇ ਦਰਸ਼ਨ ਕਰੋ। ਦਰਸ਼ਨ ਕਰਕੇ ਨਾਲ ਹੀ
ਇਹਦੇ ਨਾਲ ਇੱਕ ਹੋਰ ਵੀ ਹੈ ਜੀ।
ਜੀ।
ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ, ਜਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਗੁਰਦੁਆਰਾ ਸਾਹਿਬਾਨ ਹੈ, ਉਹਨਾਂ ਦੇ ਵਿੱਚ ਜਿਹੜਾ ਵਾ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ, ਆਲੇ ਦੁਆਲੇ ਨੂੰ ਸ਼ੁੱਧ ਰੱਖਣ ਵਾਸਤੇ ਕਿੱਲੇ ਕਿੱਲੇ ਦੀ ਬਾਗ ਦੇ ਵਿੱਚ ਜੰਗਲ ਲਾਉਣ ਦਾ ਜਿਹੜਾ ਵਾ ਉਹ ਸ਼ੁਰੂਆਤ ਕੀਤੀ ਹੈ।
ਜੀ। ਜੀ। ਜੀ, ਜੀ।
ਤੇ ਸਤਲਾਣੀ ਸਾਹਿਬ ਵੀ 1 ਕਿੱਲੇ ਦੇ ਵਿੱਚ ਜਿਹੜਾ ਜੰਗਲ ਲੱਗਾ ਵਾ।
ਲੱਗ ਚੁੱਕਾ ਹੈ।
ਬਹੁਤ, ਹਾਂ, ਬਿਲਕੁਲ ਬਹੁਤ ਤਕੜਾ, ਔਰ ਵਧੀਆ ਜੰਗਲ ਹੈ।
ਬਹੁਤ ਵਧੀਆ, ਬਹੁਤ ਸੋਹਣਾ
ਤੁਸੀਂ ਵਾਤਾਵਰਨ ਵੇਖੋ ਜਾ ਕੇ।
ਜੀ, ਜੀ।
ਇਹਦੇ ਨਾਲ ਨਾਲ ਹੋਰ 25-26 ਗੁਰਦੁਆਰੇ ਸਾਡੇ, ਉਹਨਾਂ 'ਚ ਵੀ 1 ਕਿੱਲੇ ਦੇ ਵਿੱਚ ਜੰਗਲ ਲੱਗੇ ਆ ਤੇ ਬਹੁਤ ਵਧੀਆ ਬਾਬਾ ਜੀ ਦਾ ਇਹ ਉਪਰਾਲਾ ਸੀ। ਇਹ ਜਥੇਦਾਰ ਸਾਡੇ ਹਰਜਿੰਦਰ ਸਿੰਘ ਜੀ ਧਾਮੀ, ਇਹਨਾਂ ਦੇ ਉਹ ਯਤਨਾਂ ਸਦਕਾ ਜਿਹੜਾ ਵਾ ਇਹ ਪ੍ਰੋਜੈਕਟ ਉਲੀਕਿਆ ਗਿਆ ਸੀ।
ਜੀ, ਇੱਥੇ ਆਪਦੀ ਜਾਣਕਾਰੀ ਲਈ ਮੈਨੇਜਰ ਸਾਹਿਬ ਨੇ ਵਾਧਾ ਕੀਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆਉਂਦੇ ਕਾਫੀ ਗੁਰਦੁਆਰਿਆਂ ਵਿੱਚ, ਜਿੰਨੇ ਆਪ ਜੀ ਨੇ ਦੱਸੇ ਨੇ ਕਿ ਉਹਨਾਂ ਵਿੱਚ ਖਡੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਬਾਗ ਜਿਹੜਾ ਹੈ, ਉਹ ਜੰਗਲ ਜਿਹੜਾ ਹੈ, ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਉਹ ਵੀ ਲਗਾਇਆ ਜਾ ਰਿਹਾ ਹੈ। ਸੋ ਬਹੁਤ ਹੀ ਵਧੀਆ ਗੱਲ ਹੈ। ਮੈਨੇਜਰ ਸਾਹਿਬ, ਬਹੁਤ ਬਹੁਤ ਆਪ ਜੀ ਦਾ ਧੰਨਵਾਦ ਸਮਾਂ ਦੇਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਗੁਰੂਸਰ ਸਤਲਾਣੀ ਸਾਹਿਬ ਵਿਖੇ, ਜਿੱਥੇ ਕਿ ਆਪਾਂ ਗੱਲਬਾਤ ਕੀਤੀ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰਗੈਨਿਕ ਖੇਤੀ ਜਿਹੜੀ ਉਹ ਕੀਤੀ ਜਾਂਦੀ ਹੈ। ਉੱਥੇ ਨਾਲ ਦੀ ਨਾਲ ਹੀ ਸਾਨੂੰ ਪਤਾ ਚੱਲਿਆ ਹੈ ਕਿ ਇਹ ਮੇਰੇ ਪਿੱਛੇ ਆਪ ਜੀ ਦੇਖ ਰਹੇ ਹੋ ਕਿ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਇੱਥੇ 1 ਏਕੜ ਦੇ ਵਿੱਚ ਜਿਹੜਾ ਹੈ ਉਹ ਜੰਗਲ ਲਗਾਇਆ ਗਿਆ ਹੈ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ। ਤੇ ਇੱਥੇ ਆਣ ਕੇ ਪਤਾ ਲੱਗਾ ਹੈ ਬਾਬਾ ਜੀ ਦੇ ਸੇਵਾਦਾਰ ਪਾਸੋਂ ਕਿ ਬਾਬਾ ਜੀ ਵੱਲੋਂ ਵਾਤਾਵਰਨ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਕਰਦੇ ਹੋਇਆਂ ਪੂਰੇ ਪੰਜਾਬ ਦੇ ਅੰਦਰ 327 ਬਾਗ ਜਿਹੜੇ ਨੇ, ਮਤਲਬ ਜੰਗਲ ਜਿਹੜੇ ਨੇ, ਇੱਦਾਂ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਲਗਾਏ ਗਏ ਨੇ। ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ ਖਡੂਰ ਸਾਹਿਬ ਤੋਂ ਉਹਨਾਂ ਦੇ ਸੇਵਾਦਾਰ ਸਾਡੇ ਨਾਲ ਗੱਲਬਾਤ ਕਰਨ ਲਈ ਭਾਈ ਸ਼ਰਨਜੀਤ ਸਿੰਘ ਜੀ, ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਟੋਰੀ ਕਰਨ ਵਾਸਤੇ ਆਏ ਸੀ ਇੱਥੇ ਔਰਗੈਨਿਕ ਖੇਤੀ ਬਾਰੇ, ਜੋ ਸਬਜ਼ੀਆਂ ਜਿਹੜੀਆਂ ਬੀਜੀਆਂ ਜਾਂਦੀਆਂ ਨੇ, ਉਗਾਈਆਂ ਜਾਂਦੀਆਂ ਨੇ ਔਰਗੈਨਿਕ। ਇੱਥੇ ਆ ਕੇ ਪਤਾ ਲੱਗਿਆ ਹੈ ਕਿ ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਇੱਥੇ 1 ਏਕੜ ਦੇ ਵਿੱਚ ਜਿਹੜਾ ਹੈ ਉਹ ਜੰਗਲ ਲਗਾਇਆ ਗਿਆ ਹੈ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ। ਤੇ ਫਿਰ ਪਤਾ ਲੱਗਾ ਹੈ ਕਿ ਨਾਲ ਹੀ ਇੱਥੇ ਨਹੀਂ, 327 ਜਗ੍ਹਾ ਤੇ ਜਿਹੜੇ ਆ ਉਹ 1-1 ਏਕੜ ਦੇ ਵਿੱਚ ਜਿਹੜੇ ਨੇ ਉਹ ਜੰਗਲ ਲਗਾਏ ਗਏ ਨੇ। ਬਾਕੀ ਗੱਲਬਾਤ ਆਪ ਜੀ ਦੇ ਨਾਲ ਕਰਦੇ ਹਾਂ ਕਿ ਕਦੋਂ ਤੋਂ ਇਹ ਉਪਰਾਲਾ ਸ਼ੁਰੂ ਹੋਇਆ ਤੇ ਸਾਡੇ ਲਾਗੇ ਹੋਰ ਕਿੱਥੇ ਕਿੱਥੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਪਰਾਲਾ ਤਾਂ ਬਾਬਾ ਜੀ ਦਾ ਕਾਫੀ ਚਿਰ ਤੋਂ ਚੱਲ ਰਿਹਾ ਹੈ ਜੀ। ਜੀ। ਇੱਥੇ ਵੀ 1 ਏਕੜ ਇੱਥੇ ਲੱਗਾ ਜੀ, ਗੁਰਦੁਆਰਾ ਸਤਲਾਣੀ ਸਾਹਿਬ ਜੀ, ਪਾਤਸ਼ਾਹੀ ਛੇਵੀਂ ਜੀ, ਬਾਬਾ ਬੁੱਢਾ ਸਾਹਿਬ ਲਗਾਏ ਗਏ ਨੇ। ਵੱਖ-ਵੱਖ ਹੋਰ ਵੀ ਜਿੱਥੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਸਾਹਿਬ ਵੱਲੋਂ ਹੁਕਮ ਹੁੰਦਾ ਬਾਬਾ ਜੀ ਨੂੰ, ਜੀ, ਜੀ। ਬਾਬਾ ਜੀ ਉੱਥੇ ਉੱਥੇ ਲਗਾ ਰਹੇ ਆ ਜੀ। ਬਾਕੀ ਸੰਗਤਾਂ ਦੇ ਸਹਿਯੋਗ ਨਾਲ ਜਿੱਥੇ ਵੀ ਕੋਈ ਸੰਗਤ ਜਿੰਨੀ ਵੀ ਜਗ੍ਹਾ ਦਿੰਦੀ ਆ, ਅੱਧੇ ਕਿੱਲਾ ਹੋਵੇ ਚਾਹੇ ਕਿੱਲਾ ਹੋਵੇ, ਉੱਥੇ ਵੀ ਬਾਬਾ ਜੀ ਵੱਧ ਤੋਂ ਵੱਧ ਦਰਖਤ ਲਗਾ ਰਹੇ ਨੇ। 1 ਕਿੱਲਾ ਹੋਵੇ, 2 ਕਿੱਲੇ ਹੋਣ ਜੀ, ਜੰਗਲ ਓਨਾ ਹੀ ਵੱਧ ਤੋਂ ਵੱਧ ਲੱਗ ਰਹੇ ਜੀ।
ਮਤਲਬ ਆਪ ਜੀ ਦੇ ਕਹਿਣ ਮੁਤਾਬਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਵੀ ਬਾਬਾ ਜੀ ਵੱਲੋਂ ਜਿਹੜਾ ਹੈ ਉਹ ਹੁਕਮ ਹੈ ਕਿ ਕੋਈ ਵੀ ਕਿਤੇ ਵੀ ਸੰਗਤ ਜਿਹੜੀ ਹੈ ਉਹ ਇੱਦਾਂ ਜੰਗਲ ਲਾਉਣ ਵਾਸਤੇ ਮਹਾਂਪੁਰਸ਼ਾਂ ਦੇ ਨਾਲ ਗੱਲਬਾਤ ਕਰ ਸਕਦੀ ਹੈ।
ਕਾਰ ਸੇਵਾ ਖਡੂਰ ਸਾਹਿਬ ਜਾ ਕੇ ਬਾਬਾ ਜੀ, ਉੱਥੇ ਜਾ ਕੇ ਕੋਈ ਵੀ ਸੰਗਤ ਕਵੇ ਸਾਡੀ ਜ਼ਮੀਨ ਇੰਨੀ ਹੈਗੀ ਆ ਜੀ, ਅਸੀਂ ਜੰਗਲ ਲਵਾਉਣਾ ਚਾਹੁੰਦੇ ਹਾਂ, ਬਾਬਾ ਜੀ ਕੋਲ ਪਹੁੰਚ ਕਰਨ ਸੰਗਤਾਂ ਜੀ। ਜਿੰਨਾ ਵੀ ਕਿਸੇ ਸੰਗਤ ਨੇ ਜੰਗਲ ਲਵਾਉਣਾ ਹੋਵੇ, ਓਨਾ ਵੀ ਬਾਬਾ ਜੀ ਫਿਰ ਵੱਧ ਤੋਂ ਵੱਧ ਲਾ ਦਿੰਦੇ ਆ।
ਜੀ, ਵਾਤਾਵਰਨ ਪ੍ਰੇਮੀਆਂ ਵਾਸਤੇ, ਕਿਉਂਕਿ ਹਵਾ ਦੀ ਹਰੇਕ ਨੂੰ ਲੋੜ ਹੈ, ਆਕਸੀਜਨ ਦੀ, ਤੇ ਬੜੀ ਵੱਡੀ ਗੱਲ ਹੈ ਜੀ ਮਹਾਂਪੁਰਸ਼ਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ। ਨਹੀਂ ਤਾਂ ਦੇਖੀਦਾ ਹੈ ਕਿ ਲੋਕ ਜਿਹੜੇ ਉਹ ਬੂਟੇ ਜਿਹੜੇ ਨੇ ਵੱਢਣ ਦੇ ਵਿੱਚ ਲੱਗੇ ਹੋਏ ਨੇ ਤੇ ਦਰਖਤ ਜਿਹੜੇ ਵੱਡੇ ਵੱਡੇ ਦਰਖਤ ਸੀ ਉਹ ਕੱਟ ਦਿੱਤੇ ਨੇ ਲੋਕਾਂ ਨੇ, ਪਰ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਮਹਾਂਪੁਰਸ਼ਾਂ ਵੱਲੋਂ। ਤੇ ਫਿਰ ਸਭ ਤੋਂ ਵੱਡੀ ਗੱਲ ਆਪ ਜੀ ਨੇ ਦੱਸੀ ਹੈ ਕਿ ਕੋਈ ਵੀ ਜਗ੍ਹਾ ਦੇਵੇ ਤੇ ਮਹਾਂਪੁਰਸ਼ਾਂ ਵੱਲੋਂ ਜਿਹੜਾ ਹੈ ਉਹ ਬਾਗ ਲਗਾ ਕੇ, ਇੱਦਾਂ ਮਤਲਬ ਜੰਗਲ ਲਗਾ ਕੇ ਜਿਹੜਾ ਦਿੱਤਾ ਜਾਂਦਾ ਹੈ। ਸੋ ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਗੱਲਬਾਤ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।